ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਬੁੱਟਰ, ਜ਼ਿਲ੍ਹਾ ਮੋਗਾ, ਨੇੜੇ ਬੱਧਨੀ ਸ਼ਹਿਰ ਰਹਿ ਜਾਂਦਾ। ਮੋਗੇ ਤੋਂ ਜਿਹੜਾ ਮੇਨ ਰੋਡ ਜਾਂਦਾ ਬਰਨਾਲੇ ਨੂੰ, ਬਾਈ ਹੁਣਾਂ ਦੇ ਪਿੰਡ ਵਿੱਚ ਦੀ ਲੰਘਦਾ, ਨੇੜੇ ਇੱਕ ਸਾਈਡ ਡਾਲਾ ਪਿੰਡ ਵੀ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜਿਹੇ ਭਾਅ ਦੀਆਂ ਦੋ ਵਹਿੜਾਂ ਵਿਖਾਉਣੀਆਂ, ਅੱਡੋ ਅੱਡੀ ਬਰੀਡ ਦੀਆਂ। ਇੱਕ ਅਮਰੀਕਨ ਵਹਿੜ ਤਾਜੀ ਸੂਈ ਸਵਾਈ, ਪੂਰੇ ਫੁੱਲ ਵੱਡੇ ਕੱਦ ਵਾਲੀ। ਇੱਕ ਜਰਸੀ ਆ ਤਾਜੀ ਸੂਈ ਸਵਾਈ, ਪੂਰੀ ਭਾਰੀ। ਦੋ ਜਾਨਵਰ ਜਾਇਜ਼ ਜਿਹੇ ਭਾਅ ਹੋਣਗੇ। ਜੇ ਜਰਸੀ ਲੈਣ ਦਾ ਕੋਈ ਚਾਹਵਾਨ ਜਰਸੀ ਲੈ ਲੈ, ਜੇ ਕਿਸੇ ਨੇ ਅਮਰੀਕਨ ਲੈਣੀ ਅਮਰੀਕਨ ਲੈ ਲਓ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਨਾਂ ਦੱਸ ਦਈਏ,
ਨਾ ਬਾਈ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਫੋਨ ਨੰਬਰ ਦੱਸ ਦਈਏ।
ਬਾਹਠ ਅੱਠ ਚੁਤਾਲੀ ਦਸ ਚਾਰ ਸੌ ਜੀ।
ਵਹਿੜਾਂ ਦੋਵੇਂ ਸੋਹਣੀਆਂ ਹਨਾ।
ਹਾਂ, ਇਹ ਅੱਠ ਇਹ ਅੱਠ ਤਰੀਕ ਦੀ ਸੂਈ ਆ ਬਈ।
ਇਹ ਤੋਂ ਹੀ ਕਰ, ਜਰਸੀ ਤੋਂ ਹੀ ਸ਼ੁਰੂ।
ਸੀਲ ਠੰਡੀ ਬਹੁਤ ਆ, ਨਿਆਣਾ ਪਾਉਣਾ ਪਾ ਲਾ, ਨਹੀਂ ਤਾਂ ਕੋਈ ਤਾਂ ਵੀ ਵਾਸਤਾ ਨਹੀਂ, ਜਿੱਥੇ ਮਰਜੀ ਬੈਠੀ ਆ, ਸਿਰ ਤੋਂ ਲੈ ਕੇ ਪੈਰਾਂ ਤੱਕ ਠੰਡੀ ਆ।
ਹੂੰ
ਲੈ
ਲਓ ਜੀ, ਠੰਡੀ ਮਿੱਠੀ ਫੁੱਲ ਆ ਜਮਾਂ।
ਚਵਾਈ ਵੀ ਇੱਕ ਨੰਬਰ ਆ ਗਾਈਆਂ ਦੀ, ਕੋਈ ਐ ਨਹੀਂਗਾ ਪੂਠੇ ਜਿੰਨੀ ਮੋਟੀ ਧਾਰ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਇਹ ਸੋਲਾਂ ਕਿਲੋ ਦੱਸਦੇ ਸੀਗੇ, ਦਿਆਲਪੁਰੋਂ ਲਈ ਆ ਆਪਾਂ।
ਦਿਆਲਪੁਰਾ।
ਹਾਂ, ਘਰ ਦੀ ਵੈੜ ਸੀਗੀ ਉਹਨਾਂ ਦੇ ਤੇ ਆਪਣੇ ਕੋਲੇ ਆ ਕੇ ਸੂਪੀ।
ਹੂੰ
ਦਿਨ ਤਾਂ ਇਹਦੇ ਹੋਣੇ ਸੀਗੇ ਪੂਰੇ ਗਿਆਰਾਂ ਤਰੀਕ ਨੂੰ, ਉਹ ਕਹਿੰਦੇ ਆ ਕੇ ਉਦਣ ਹੀ ਸੂਪੀ ਸੀਗੀ ਮੇਰੇ ਕੋਲੇ, ਅੱਠ ਨੂੰ ਸ਼ਾਮ ਨੂੰ ਆਈ ਸੀ ਇਹ।
ਠੀਕ ਠੀਕ ਹੈ, ਸਹੀ ਆ।
ਹੂੰ
ਕੱਢੀਏ ਬਾਹਰ ਨੂੰ। ਦੋਸਤੋ, ਅੱਠ ਨੂੰ ਸ਼ਾਮ ਨੂੰ ਬਾਈ ਕਹਿੰਦਾ ਆਈ ਸੀ, ਗਿਆਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਸੀ ਆਉਂਦੀ। ਬਾਈ ਕਹਿੰਦਾ ਸੂਪ ਹੀ ਬਾਈ ਨੇ ਦਿਆਲਪੁਰੇ ਪਿੰਡ ਤੋਂ ਲਈ ਆ, ਘਰੇਲੂ ਬੰਦਿਆਂ ਤੋਂ। ਉਹ ਕਹਿੰਦੇ ਸੋਲਾਂ ਕਿਲੋ ਦੁੱਧ ਪਹਿਲੇ ਸੂਏ ਪਲੂਣ ਵੱਛੀ ਥੱਲੋਂ ਅਸੀਂ ਚੋਇਆ, ਦੂਜੇ ਸੂਏ ਸੂਈ ਆ, ਰਾਜੀ ਫੁੱਲ ਹੀ ਆ। ਲੇਵਾ ਭਾਂਡਾ ਸੋਹਣਾ ਵੱਡਾ ਹਵਾਨਾ, ਸੀਲ ਫੁੱਲ ਆ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ।
ਠੰਡੀ ਆ, ਕੋਈ ਵਾਸਤਾ ਨਹੀਂ, ਜਿੱਥੇ ਮਰਜ਼ੀ।
ਮੋਟੇ ਮੋਟੇ ਗੁਲਾਬੀ ਥਣ ਹੱਥ ਦੀ ਚਵਾਈ ਵਾਲੇ ਆ। ਨੇੜ ਤੋਂ ਵੀ ਵੇਖ ਲਓ, ਚਾਰੇ ਥਣ ਅੱਗੇ ਪਿੱਛੇ ਗੜਗੜ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਪੂਰੀ ਭਾਰੀ ਜਾਨ ਵਾਲੀ ਵੱਛੀ ਆ, ਨਰੋਈ ਨਿੱਗਰ। ਕੋਈ ਭੈਣ ਭਰਾ ਲਿੱਸੀ ਮਾੜੀ ਹੰਬੀ ਜੀ ਮੰਨ ਕੇ ਨਾ ਆਵੇ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਚਾਰ ਚੁਫੇਰੋਂ ਇੱਕੋ ਜੀ ਪਈ ਆ। ਸੋਲਾਂ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਲੂਣ ਵੱਛੀ ਨੇ, ਦੂਜਾ ਸੂਆ, ਸੋਲਾਂ ਸਤਾਰਾਂ ਹੀ ਭਾਵੇਂ ਮੰਨ ਕੇ ਸੌਦਾ ਕਰ ਲਿਓ, ਕਿਉਂਕਿ ਹੁਣ ਤਾਂ ਸਿਆਲ ਆ, ਇੰਨਾ ਦੁੱਧ ਆਰਾਮ ਨਾਲ ਪਿਆ ਦੇਣਾ। ਬਾਕੀ ਬਾਈ ਕਹਿੰਦਾ ਚਵਾਈ ਦੀਆਂ
ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ, ਕੋਈ ਚੱਕਰ ਨਹੀਂ, ਅਗਲਾ ਸੌਦਾ ਕਰਨ ਲੱਗਾ ਬੰਦਾ ਜੇਰ ਦੀ ਵੀਡੀਓ ਭੇਜ ਦਿਆਂਗੇ।
ਠੀਕ ਹੈ,
ਲੈ ਜਿਵੇਂ ਮਰਜ਼ੀ ਬੈਠੀ ਆ।
ਜੇਰ ਦੀ ਬਾਈ ਕਹਿੰਦਾ ਵੀਡੀਓ ਭੇਜ ਦਿਆਂਗੇ, ਭਾਵੇਂ ਦਸ ਵਾਰੀ ਦਿਹਾੜੀ 'ਚ ਉੱਠ ਕੇ ਗਾਂ ਥੱਲੇ ਬਹਿ ਜੇ, ਸੀਲ ਇੰਨੀ ਆ, ਲੱਤ ਵੀ ਚੱਕੀ ਤਾਂ ਬਾਈ ਕਹਿੰਦਾ ਗਾਂ ਫ੍ਰੀ ਦੇ ਦੂੰਗਾ ਮੈਂ, ਇੰਨੀ ਚੰਗੀ ਆ। ਪੂਰੀ ਮੋਟੀ ਧਾਰ ਆ। ਆਹ ਵੇਖੋ, ਖੜਕੇ ਤੋਂ ਹੀ ਤੁਹਾਨੂੰ ਅੰਦਾਜ਼ਾ ਲੱਗਦਾ ਹੋਣਾ, ਪੂਰੀ ਸੀਲ ਸਾਊ ਆ ਜਮਾ। ਕੋਈ ਚਵਾਈ ਦਾ ਟਾਈਮ ਨਹੀਂ, ਗਿਆਰਾਂ ਵਜੇ ਵੀਡੀਓ ਬਣਾ ਰਹੇ ਆ। ਆਥਣ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਮਗਰੇ ਦੇ ਵੱਛਾ ਮੇਲ ਕਫ ਬਛੜਾ।
ਬੱਚਾ ਬਹੁਤ ਸੋਹਣਾ ਪਰ ਹੈਗਾ ਬੱਚਾ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਇਹਦਾ ਮੁੱਲ ਕਰਾਉਣ ਨੂੰ ਤਾਂ ਭਲਾ ਸੱਤਰ ਕਰਾ ਲਾ, ਬਹੱਤਰ ਕਰਾ ਲਾ, ਸਤਾਹਠ ਹਜ਼ਾਰ ਦੀ ਵੈੜ ਦੇਵਾਂਗੇ, ਉਹ ਚੋਂ ਛੋੜ ਛੱਪਾ ਕਰ ਦਿਆਂਗੇ।
ਮੁੱਲ ਕਰਾਉਣ ਨੂੰ ਸੱਤਰ ਹਜ਼ਾਰ ਕਰਾ ਲਓ, ਬਹੱਤਰ ਹਜ਼ਾਰ ਕਰਾ ਲਓ, ਵੀਰ ਕਹਿੰਦਾ ਜਿੰਨਾ ਮਰਜੀ। ਸੱਠ ਤੇ ਸੱਤ ਸਤਾਹਠ ਦੀ ਦੇਊਂਗਾ। ਸੋਲਾਂ ਸਤਾਰਾਂ ਕਿਲੋ ਖੁੱਲਾ ਦੁੱਧ ਪਿਆ ਜੀ, ਦੁੱਧ ਮੱਝ ਵਰਗਾ ਚਿੱਟਾ। ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਮੱਝ ਡੇਢ ਲੱਖ ਦੀ ਆਉਂਦੀ ਘੱਟੋ ਘੱਟ।
ਊਂ ਠੰਡੀ ਆ, ਕੋਈ ਵਾਸਤਾ ਨਹੀਂ, ਜਿਵੇਂ ਮਰਜ਼ੀ ਲੈ ਸਿਰ ਤੇ ਕਰਮਾਂ ਤੇ ਚੱਲ।
ਠੰਡੀ ਮਿੱਠੀ ਫੁੱਲ ਆ, ਭਾਵੇਂ ਚਾਰ ਵਾਰੀ ਪੰਜ ਵਾਰੀ ਅਗਲਾ ਚਵਾਈ ਕਰ ਲੇ ਦਿਹਾੜੀ 'ਚ, ਇੰਨੀ ਸੀਲ ਹੈ। ਬਾਕੀ ਰਾਜੀ ਬਹੁਤ। ਹਿਮਾਚਲ ਵਾਲੀਆਂ ਜਰਸੀਆਂ ਵਿਕੀ ਜਾਂਦੀਆਂ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਹਜ਼ਾਰ ਦੀਆਂ, ਜਿਨ੍ਹਾਂ ਨੇ ਦੁੱਧ ਛੇ ਸੱਤ ਕਿਲੋ ਦੇਣਾ ਹੁੰਦਾ, ਇਹਨੇ ਤਾਂ ਦੁੱਧ ਦੇਣਾ ਸੋਲਾਂ ਸਤਾਰਾਂ ਕਿਲੋ। ਬਾਕੀ ਹੈ ਨਵਾਂ ਹਾਣ, ਦੂਜਾ ਸੂਆ, ਬਾਕੀ ਰਾਜੀ ਫੁੱਲ ਹੈ, ਚਮਕ ਦਮਕ ਵਾਲੀ ਵੱਛੀ ਆ। ਦੋ ਨੰਬਰ ਤੇ ਅਮਰੀਕਨ ਦੇ।
ਇਹ ਕੱਲ ਰਾਤ ਹੋਈ ਆ ਬਈ, ਮੰਨ ਗਿਆ ਸਾਢੇ ਚਾਰ ਵਜੇ ਸ਼ਾਮ ਨੂੰ, ਤੇ ਜੇਰ ਜੂਰ ਪੈ ਗਈ, ਇਹਦੇ ਮਗਰ ਬੱਚੀ ਹੈ।
ਹੂੰ ਇਹਦੇ ਮਗਰ ਵੱਛੀ, ਕਿੰਨਾ ਕੁ ਦੁੱਧ ਪਿਆ ਜੂ?
ਹਾਂ, ਦੁੱਧ ਯਾਰ ਉਹਦਾ ਅਠਾਰਾਂ ਵੀਹ ਕਿਲੋ ਕਹਿੰਦੇ ਸੀਗੇ, ਆਪਾਂ ਤਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਜਾਵੇਂ। ਤੈਨੂੰ ਮੈਂ ਕਹਿ ਦਿਆਂ ਵੀ ਮੇਰੇ ਕੋਲੇ ਆ ਕੇ ਸ਼ਾਮ ਨੂੰ ਹੀ ਸੂਪੀ ਸੀਗੀ ਵੈੜ ਇਹ।
ਠੀਕ ਹੈ।
ਹਾਂ, ਉਹ ਠੰਡੀ ਆ, ਕੋਈ ਵਾਸਤਾ ਨਹੀਂ, ਚੁਆਈ ਚੂਈ ਇੱਕ ਨੰਬਰ ਆ, ਜਿਵੇਂ ਮਰਜ਼ੀ ਬੈਠੀ ਆ, ਇਹਦੀਆਂ ਪਹਿਲਾਂ ਧਾਰਾਂ ਮਾਰ ਦਿੰਦੇ ਆਪਾਂ, ਕੋਈ ਚੱਕਰ ਨਹੀਂ। ਲੈ
ਲਓ ਜੀ, ਚਵਾਈ ਦੋਵਾਂ ਵੜਾਂ ਦੀ ਗੂਠੇ ਜਿੰਨੀ ਮੋਟੀ ਧਾਰ ਆ, ਤੁਹਾਨੂੰ ਦੇਸੀ ਰਹੀ ਸਕਰੀਨ ਤੇ, ਕੋਈ ਭੂਰ ਨਹੀਂ, ਛਿੱਟਾ ਨਹੀਂ, ਪੂਰੀਆਂ ਚੰਗੀਆਂ ਚਵਾਈਆਂ। ਮਿੰਟ 'ਚ ਅਗਲਾ ਚਵਾਈ ਕਰਕੇ ਉੱਠ ਖੜਿਆ ਕਰੂ, ਇੰਨੀ ਚੰਗੀ ਧਾਰ ਆ।
ਚੁਆਈ ਤਾਂ ਗੂਠੇ ਜਿੰਨੀ ਮੋਟੀ ਆ, ਕੋਈ ਐ ਨਹੀਂਗਾ।
ਹਾਂ, ਕਈ ਵਹਿੜਾਂ ਦੀ ਚਵਾਈ ਹੁੰਦੀ ਆ ਪਤਲੀ ਜੀ, ਉਹ ਨਾ ਤਾਂ ਨਿਬੜਦੀ ਆ ਨਾ ਖਹਿੜਾ ਛੁੱਟਦਾ, ਅਗਲਾ ਪੰਦਰਾਂ ਵੀਹ ਮਿੰਟ ਲੱਗਾ ਰਹਿੰਦਾ।
ਇਹ ਤਾਂ ਜਿਹਨੂੰ ਨਹੀਂ ਵੀ ਆਉਂਦੀ ਉਹ ਵੀ ਝੋਲੂਗਾ, ਚਵਾਈ ਇੰਨੀ ਪੋਲੀ ਆ ਦੋਨਾਂ ਗਾਈਆਂ ਦੀ।
ਹੂੰ, ਸਹੀ ਆ। ਕੱਢੀਏ ਬਾਹਰ ਨੂੰ। ਇਹਦੇ ਮਗਰ ਵੱਛੀ ਆ, ਜੇਰ ਇਹਦੀ ਉਹ ਪਈ ਬੱਠਲ 'ਚ, ਇਹ ਰਾਤ ਹੀ ਸੂਈ ਆ ਪਈ ਜੇਰ, ਵੇਖ ਲਓ ਜੀ।
ਇਹਦੇ ਮਗਰ ਬੱਚੀ ਆ, ਜੇਰ ਉਹ ਪਈ ਆ ਇਹਦੀ ਬੱਚੀ।
ਤੋਂ ਲਈ ਅਗਲੇ ਕਹਿੰਦੇ ਘਰੇਲੂ ਬੰਦਿਆਂ ਤੋਂ ਇਹ ਲਈ, ਉਹ ਕਹਿੰਦੇ ਅਠਾਰਾਂ ਵੀਹ ਕਿਲੋ ਦੁੱਧ ਚੋਇਆ। ਬਾਈ ਕਹਿੰਦਾ ਆਪਾਂ ਬਾਹਲਾ ਦੁੱਧ ਦੁੱਧ ਨਹੀਂ ਕਹਿੰਦੇ ਹੁੰਦੇ, ਕਹਿਣ ਨੂੰ ਤਾਂ ਵੀਹ ਕਿਲੋ ਇਹਦਾ ਕਹਿਣ ਦਾ, ਜਿਹੜੇ ਹਿਸਾਬ ਨਾਲ ਰਾਜੀ ਆ ਵੱਛੀ। ਪਰ ਬਾਈ ਕਹਿੰਦਾ ਆਪਾਂ ਨਹੀਂ ਝੂਠ ਤਪਾਨ ਮਾਰਦੇ, ਆਪਾਂ ਤਾਂ ਅਗਲੇ ਤੋਂ ਜਿੰਨਾ ਦੱਸਿਆ ਉਦੋਂ ਘੱਟ ਹੀ ਦੱਸੀਦਾ। ਸਤਾਰਾਂ ਅਠਾਰਾਂ ਹੀ ਮੰਨ ਕੇ ਭਾਵੇਂ ਅਗਲਾ ਸੌਦਾ ਕਰ ਲੇ। ਤੇ ਬਾਕੀ ਸਿਆਲਾਂ 'ਚ ਵਹਿੜ ਸੂਈ ਆ ਤੇ ਜਾਤ ਵਾਲੀ ਅਮਰੀਕਨ ਵਹਿੜ ਆ, ਕੱਦ ਵੀ ਵੱਡਾ ਹੀ ਆ। ਤੇ ਜੇ ਅਮਰੀਕਨ ਵੀਹ ਕਿਲੋ ਦੁੱਧ ਸਿਆਲਾਂ 'ਚ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ, ਇਹ ਤੁਹਾਨੂੰ ਵੀ ਪਤਾ ਹੀ ਆ। ਸਾਰਿਆਂ ਨਾਲੋਂ ਵੱਧ ਦੁੱਧ ਬਰੀਡ ਦਿੰਦੀ ਆ ਤਾਂ ਅਮਰੀਕਨ ਦਿੰਦੀ ਆ। ਇਹ ਤਾਂ ਵੀਹ ਵੀਹ ਕਿਲੋ ਦੁੱਧ ਨਾਰਮਲ ਹੀ ਪਿਆਉਂਦੀਆਂ ਵਹਿੜਾਂ, ਕਿਉਂਕਿ ਜੇ ਇਹਨਾਂ ਦੀ ਜ਼ਿਆਦਾ ਦੁੱਧ ਵਾਲੀ ਕਪੈਸਿਟੀ ਵੇਖੀਏ ਤੇ ਫਾਰਮਾਂ 'ਚ ਚਾਲੀ ਚਾਲੀ, ਪੰਤਾਲੀ ਪੰਤਾਲੀ, ਪੰਜਾਹ ਪੰਜਾਹ ਲੀਟਰ ਦੇਈ ਜਾਂਦੀਆਂ ਆਪ। ਹੁਣ ਤਾਂ ਪੀ ਡੀ ਐਫ ਮੇਲੇ ਤੇ ਸੱਤਰ ਕਿਲੋ ਤੋਂ ਵੀ ਬਾਹਰ ਦੁੱਧ ਕੱਢਤਾ ਵਹਿੜ ਨੇ ਦਿਹਾੜੀ ਦਾ, ਪਿਛਲਾ ਰਿਕਾਰਡ ਵੀ ਤੋੜਤਾ। ਇਹ ਦੁੱਧ ਵਾਲੀਆਂ ਮਸ਼ੀਨਾਂ ਐਵੇਂ ਨਹੀਂ ਇਹਨਾਂ ਨੂੰ ਕਹਿੰਦੇ, ਜਿੰਨਾ ਪਾਲੋਗੇ ਤੇ ਓਨਾ ਹੀ ਚੋਲੋਗੇ। ਇੰਨੀਆਂ ਚੰਗੀਆਂ ਵਹਿੜਾਂ ਅਮਰੀਕਨਾਂ, ਵੀਹ ਕਿਲੋ ਖੁੱਲਾ ਦੁੱਧ ਪਿਆ ਜੂ। ਬਾਈ ਕਹਿੰਦਾ ਮੇਰੇ ਵੱਲੋਂ ਭਾਵੇਂ ਸਤਾਰਾਂ ਅਠਾਰਾਂ ਮੰਨ ਲਿਓ। ਗਿਆਰਾਂ ਵਜੇ ਵੀਡੀਓ ਬਣਾ ਰਿਹਾ, ਸ਼ਾਮ ਦੀ ਚਵਾਈ ਸਾਰਾ ਦਿਨ ਪਿਆ। ਜੇ ਕਿਸੇ ਨੇ ਮੱਝ ਵਰਗੀ ਵਹਿੜ ਲੈਣੀ ਆ ਕਿ ਦੁੱਧ ਮੱਝ ਵਰਗਾ ਹੋਵੇ, ਤਾਂ ਅਗਲਾ ਜਰਸੀ ਲੈ ਜੇ ਇੱਕ ਨੰਬਰ।
ਪੂਰੀ ਚੰਗੀ ਫੁੱਲ ਜਾਨ ਵਾਲੀ। ਤੇ ਕਈਆਂ ਨੂੰ ਹੁੰਦਾ ਕਿ ਅਸੀਂ ਤਾਂ ਅਮਰੀਕਨ ਹੀ ਲੈਣੀ ਆ, ਤੇ ਫਿਰ ਦੋ ਨੰਬਰ ਤੇ ਫੁੱਲ ਜਾਤ ਵਾਲੀ ਅਮਰੀਕਨ ਵਹਿੜ ਆ, ਮੋਟੇ ਮੋਟੇ ਥਣਾਂ ਵਾਲੀ। ਕਿੰਨੇ ਦੀ ਬਾਈ?
ਇਹ ਸੱਤਰ ਚੋਂ ਮਾਣ ਤਾਣ ਕਰਦੇ ਆ ਜੀ, ਕੋਈ ਚੱਕਰ ਨਹੀਂ, ਖੁੱਲਾ ਕਰ ਦਿਆਂਗੇ ਮਾਣ ਤਾਨ।
ਜੇ ਕੋਈ ਜੋੜਾ ਲੈ ਲੈਂਦਾ? ਲਓ ਜੀ, ਸੱਤਰ ਚੋਂ ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ।
ਇੰਨੀ ਗੱਲ ਹੋਈ ਬਾਈ, ਕੋਈ ਆ ਕੇ ਆਏ ਨਹੀਂ ਵੀ ਚੁਆਈ ਫੁੱਲੋਂ ਵੀ ਅਗਲਾ ਥੱਲਿਓਂ ਬਹਿ ਕੇ ਉੱਠ ਖੜੂਗਾ। ਚੁਆਈ ਬਹੁਤ ਚੰਗੀ ਆ ਸਾ ਦੋਨਾਂ ਗਾਈਆਂ ਦੀ ਬਾਈ।
ਦੋਸਤੋ, ਬਾਈ ਕਹਿੰਦਾ ਐ ਨਹੀਂ ਹੋਊਗਾ ਕਿ ਇਹ ਭੈਣ ਭਰਾ ਨਾਲ ਸੌਦਾ ਹੋ ਜਾਊਗਾ ਤੇ ਅਗਲੇ ਚੋਣ ਆਉਣਗੇ ਸ਼ਾਮ ਨੂੰ ਜਾਂ ਸੁਬਾਹ ਨੂੰ ਤੇ ਚੋਣ ਲੱਗੇ ਉੱਠ ਖੜਨਗੇ ਥੱਲੋਂ ਕਿ ਭਾਈ ਚਵਾਈ ਮਾੜੀ ਆ। ਫੁੱਲ ਗਾਰੰਟੀ ਹੋਊ ਬਾਈ ਕਹਿੰਦਾ ਦੋਵਾਂ ਵਹਿੜਾਂ ਦੀ। ਤੁਸੀਂ ਵੇਖ ਹੀ ਲਈਆਂ, ਦੋਵਾਂ ਵਹਿੜਾਂ ਦੀਆਂ ਧਾਰਾਂ ਮਾਰ ਕੇ ਬਾਈ ਨੇ ਵਿਖਾਈਆਂ, ਕੋਈ ਭੂਰ ਨਹੀਂ, ਛਿੱਟਾ ਨਹੀਂ, ਗੂਠੇ ਜਿੰਨੀ ਮੋਟੀ ਚਵਾਈ ਆ। ਬਾਕੀ ਇਹਦੇ ਮਗਰ ਤਾਂ ਵੱਛੀ ਆ, ਮੁੱਲ ਜਾਇਜ਼ ਆ। ਆ ਸੱਤਰ ਚੋਂ ਬਾਈ ਕਹਿੰਦਾ ਮਾਨ ਕਰ ਦੂੰ, ਪਚਾਸੀ ਪਚਾਸੀ ਨੱਬੇ ਨੱਬੇ ਹਜ਼ਾਰ ਮੁੱਲ ਕਰਦੇ ਏਡੀਆਂ ਨਾ ਵਹਿੜਾਂ ਦਾ ਲੋਕੀ। ਬਾਕੀ ਹੁਣ ਤਾਂ ਕੰਮ ਧੰਦੇ ਦੀ ਰੁੱਤ ਨਿਬੜ ਚੱਲੀ ਆ, ਇਦੂਗਾ ਤਾਂ ਬਾਜ਼ਾਰ ਹੋਰ ਵੀ ਤੇਜ਼ ਹੋਣਾ। ਅਮਰੀਕਨ ਦਾ ਲੱਖ ਹੀ ਮੁੱਲ ਕਰਨਾ ਹਰੇਕ ਨੇ, ਪਰ ਜਮਾਂ ਜਾਇਜ਼ ਭਾ ਦੋ ਵਹਿੜਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।